ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਭਾਸ਼ਾ ਵਿਭਾਗ ਦੇ ਜੋ ਮੁਖੀ ਨੇ ਜਸਵੰਤ ਸਿੰਘ ਜ਼ਫਰ ਤੇ ਨਾਲ ਅੱਜ ਸਿੱਖਿਆ ਮੰਤਰੀ ਉਹਨਾਂ ਨੂੰ ਤਲਬ ਕੀਤਾ ਗਿਆ ਸੀ। ਸਿੱਖਿਆ ਮੰਤਰੀ ਉੱਥੇ ਪਹੁੰਚੇ ਨੇ, ਧਾਰਮਿਕ ਸਜ਼ਾ ਉਹਨਾਂ ਨੂੰ ਲੱਗੀ ਹੈ।
ਸੱਤਾ 'ਚ ਬੈਠੇ ਜਿਹੜੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ, ਉਹਨਾਂ ਨੂੰ ਤਲਬ ਕਰਨਾ ਆਪਣੇ ਆਪ 'ਚ ਵੱਡੀ ਗੱਲ ਹੈ। ਇਹਦਾ ਨੋਟਿਸ ਲੈ ਜਾਣਾ ਬਣਦਾ ਹੀ ਸੀ, ਅਕਾਲ ਤਖਤ ਸਾਹਿਬ ਵੱਲੋਂ ਨੋਟਿਸ ਲਿਆ ਗਿਆ। ਸੋ ਆਉਣ ਵਾਲੇ ਦਿਨਾਂ 'ਚ ਜੋ ਧਾਰਮਿਕ ਸਜ਼ਾ ਨੂੰ ਲਾਈ ਉਹ ਤਾਂ ਉਹ ਭੁਗਤਣਗੇ, ਜਾਣੀ ਨਿਭਾਉਣਗੇ ਨਿਭਾਉਣਗੇ।
ਜੀ।
ਪਰ ਇਹ ਵੀ ਗੱਲ ਹੈ ਕਿ ਇੱਕ ਸੁਨੇਹਾ ਗਿਆ।
ਵਾਰ-ਵਾਰ ਇਹ ਕਿਹਾ ਜਾਂਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਵਾਰ-ਵਾਰ ਕਲੇਮ ਕੀਤੇ ਜਾਂਦੇ ਨੇ, ਦਾਅਵੇ ਕੀਤੇ ਜਾਂਦੇ ਨੇ ਧਿਰਾਂ ਦੇ ਵੱਲੋਂ, ਤਾਂ ਅੱਜ ਇਹ ਕਲੀਅਰ ਕਰ ਦਿੱਤਾ ਗਿਆ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਪ੍ਰਸਤੀ ਹੈ ਉਸ ਦਾ ਉਹ ਕਿਸੇ ਵੀ ਧਿਰ ਦੀ ਨਹੀਂ ਹੈ।
ਦੋ ਦਸੰਬਰ ਨੂੰ ਜਿਹੜਾ ਫੈਸਲਾ ਹੋਇਆ ਸੀ akalidal ਦੀ ਲੀਡਰਸ਼ਿਪ ਨੂੰ ਲੈ ਕੇ ਸੀ, ਪੰਜ ਮੈਂਬਰੀ ਸੱਤ ਮੈਂਬਰੀ ਕਮੇਟੀ ਬਣੀ, ਜਿਹੜੀ ਬਾਅਦ ਚ ਪੰਜ ਮੈਂਬਰੀ ਕਮੇਟੀ ਰਹਿ ਗਈ। ਉਹਦੇ ਵੱਲੋਂ ਕਿਹਾ ਜਾ ਰਿਹਾ ਸੀ ਲਗਾਤਾਰ ਕਿ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਅਸੀਂ akalidal ਦੀ ਭਰਤੀ ਕਰ ਰਹੇ ਹਾਂ। ਇਹ ਕੀ ਗਿਆਰਾਂ ਅਗਸਤ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਜ ਮੈਂਬਰੀ ਕਮੇਟੀ ਨੂੰ ਜਨਰਲ ਹਾਊਸ ਕਰਨ ਦੀ ਇਜਾਜ਼ਤ ਦੇਵੇਗੀ।
ਗੱਲ ਸਰਕਾਰ ਦੀ ਕਰੀਏ ਤਾਂ ਸਰਕਾਰ ਦੇ ਵੀ ਕੁਝ ਲੀਡਰ ਨੇ ਜਿਹੜੇ ਉਹ ਇਸ ਨੀਤੀ ਤੋਂ ਖੁਸ਼ ਨਹੀਂ ਹੈ।
ਪੋਲੀਟੀਕਲ ਪਾਰਟੀਆਂ ਦੇ ਆਗੂ ਹੋਣਗੇ ਜਿਹੜੇ ਕੇਵਲ ਇਸ ਕਰਕੇ ਵਿਰੋਧ ਕਰਦੇ ਕਿ ਹੋ ਸਕਦਾ ਹੈ ਕਿ ਆਪ ਦਾ ਵਿਰੋਧ ਕਰਾਂਗੇ ਤਾਂ ਕੱਲ੍ਹ ਨੂੰ ਅਸੀਂ ਸੱਤਾ 'ਚ ਆ ਸਕਦੇ ਹਾਂ।
ਹੂੰ
ਦੇਖੋ, ਜਿਹੜੀ ਅੰਦਰੋਂ ਆਵਾਜ਼ ਉੱਠੀ ਹੈ, ਕੋਈ ਇਹ ਨਹੀਂ ਕਿ ਵੀ ਆਪ ਦੇ ਅੰਦਰ ਆਪਾਂ ਕਹੀਏ ਬਗਾਵਤ ਦੀ ਗੱਲ ਹੈ।
ਜੀ ਜੀ
ਕਿਧਰੇ ਉਹਨਾਂ ਨੂੰ ਲੱਗਦਾ ਕਿ Land Pooling ਪਾਲਿਸੀ ਜਿਹੜੀ ਹੈਗੀ ਹੈ ਉਹ ਪੰਜਾਬੀਆਂ ਨੂੰ ਸਾਡੇ ਨਾਲੋਂ ਤੋੜ ਰਹੀ ਹੈ, ਨਾਰਾਜ਼ ਕਰ ਰਹੀ ਹੈ। ਪਾਰਟੀ ਦੇ ਅੰਦਰੋਂ ਵੀ ਇਦਾਂ ਦੇ ਸੁਝਾਅ ਆ ਰਹੇ ਆ ਕਿ ਟਕਰਾਅ ਤੋਂ ਬਚਿਆ ਜਾਵੇ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਗੱਲਬਾਤ ਕਰਾਂਗੇ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੂੰ ਲੱਗੀ ਧਾਰਮਿਕ ਸਜ਼ਾ ਦੇ ਬਾਰੇ। ਆਖਿਰ ਅੱਜ ਉਹ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਏ, ਉੱਥੇ ਕੀ ਗੱਲਾਂ ਬਾਤਾਂ ਹੋਈਆਂ, ਕਿਸ ਤਰ੍ਹਾਂ ਦੇ ਹੁਕਮ ਸੁਣਾਏ ਗਏ, ਉਸ ਬਾਰੇ ਗੱਲਬਾਤ ਕਰਾਂਗੇ ਤੇ ਗੱਲਬਾਤ ਪੰਜ ਸਿੰਘ ਸਾਹਿਬਾਨਾਂ ਦੀ ਆਪਸੀ ਇਕੱਤਰਤਾ ਦੀ ਵੀ ਜ਼ਰੂਰ ਕਰਾਂਗੇ ਕਿ ਆਖਿਰ ਉਸ ਦੇ ਵਿੱਚ ਕਿਸ ਤਰ੍ਹਾਂ ਦੀਆਂ ਵਿਚਾਰ ਚਰਚਾਵਾਂ ਹੋਈਆਂ ਨੇ, ਜੋ ਕਿ ਸਿਆਸੀ ਪੱਖ ਤੋਂ ਬਹੁਤ ਜ਼ਿਆਦਾ ਅਹਿਮ ਹੈ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਰਾਮ ਮਿਹਰਬਾਨੀ, ਧੰਨਵਾਦ ਤੁਹਾਡਾ ਵੀ। ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਕੋਈ ਦੋ ਰਾਏ ਨਹੀਂ, ਅਹਿਮ ਮੁੱਦੇ ਹੈ। ਲਓ ਸਵਾਲ।
ਜੀ ਸਿੱਧੂ ਸਾਹਿਬ, ਗੱਲ ਕਰਾਂਗੇ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਉਹਨਾਂ ਦੇ ਬਾਰੇ। ਆਪਾਂ ਜਾਣਦੇ ਹਾਂ ਜਿਸ ਤਰ੍ਹਾਂ ਕਿ ਭਾਸ਼ਾ ਵਿਭਾਗ ਦੇ ਵੱਲੋਂ ਜੰਮੂ ਕਸ਼ਮੀਰ ਦੇ ਵਿੱਚ ਇੱਕ ਸਮਾਗਮ ਕਰਵਾਇਆ ਗਿਆ ਸੀ, ਜੋ ਕਿ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਨਾਲ ਸੰਬੰਧਿਤ ਸੀ, ਪਰ ਉੱਥੇ ਕੁਝ ਹੋਰ ਹੁੰਦਾ, ਉੱਥੇ ਭੰਗੜੇ ਪੈਂਦੇ ਨੇ, ਜਿਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਭਾਸ਼ਾ ਵਿਭਾਗ ਦੇ ਜੋ ਮੁਖੀ ਨੇ ਜਸਵੰਤ ਸਿੰਘ ਜ਼ਫਰ ਤੇ ਨਾਲ ਅੱਜ ਸਿੱਖਿਆ ਮੰਤਰੀ ਉਹਨਾਂ ਨੂੰ ਤਲਬ ਕੀਤਾ ਗਿਆ ਸੀ। ਸਿੱਖਿਆ ਮੰਤਰੀ ਉੱਥੇ ਪਹੁੰਚੇ ਨੇ, ਧਾਰਮਿਕ ਸਜ਼ਾ ਉਹਨਾਂ ਨੂੰ ਲੱਗੀ ਹੈ, ਜਿਸ ਨੂੰ ਪੂਰਾ ਜਿਹੜਾ ਉਹ ਕਹਿੰਦੇ ਕਿ ਮੈਂ ਬਿਲਕੁਲ ਕਰਾਂਗਾ ਬਿਨਾਂ ਕਿਸੇ ਸ਼ੱਕ, ਬਿਨਾਂ ਕਿਸੇ ਸ਼ੰਕਾ ਦੇ। ਕੀ ਕਹਿਣਾ ਚਾਹੁੰਦੇ ਹੋ ਇਸ ਵਿਸ਼ੇ ਦੇ ਉੱਪਰ?
ਦੇਖੋ, ਅਹਿਮ ਮਾਮਲਾ ਹੈ। ਇਸ ਮਾਮਲੇ ਦਾ ਆਪਾਂ ਜੇ ਜ਼ਿਕਰ ਕਰੀਏ, ਜਿੱਦਾਂ ਤੁਸੀਂ ਪੋਲੀਟੀਕਲ ਕਿਹਾ ਕਿ ਪੋਲੀਟੀਕਲ ਇੰਪੈਕਟ ਤਾਂ ਹੈ ਹੀ ਹੈ, ਮੈਂ ਸਮਝਦਾ ਕਿ ਧਾਰਮਿਕ ਤੌਰ ਤੇ ਵੀ ਬਹੁਤ ਵੱਡਾ ਇੰਪੈਕਟ ਹੈ। ਕਿਉਂ? ਇਸ ਕਰਕੇ ਜੇ ਆਪਾਂ ਪਿਛਲੇ ਲੰਬੇ ਸਮੇਂ 'ਚ ਨਜ਼ਰ ਮਾਰੀਏ ਤਾਂ ਬਹੁਤ ਪਹਿਲਾਂ ਕਦੇ ਹੋਏਗਾ ਕਿ ਜਿਹੜੇ ਹੁਕਮਰਾਨ ਰਹੇ ਹੋਣ, ਸੱਤਾ 'ਚ ਰਹੇ ਹੋਣ, ਜਿਵੇਂ ਆਪਾਂ ਸ੍ਰੀ ਸਿੰਘ ਬਰਨਾਲਾ ਦਾ ਜ਼ਿਕਰ ਕਰੀਏ ਜਾਂ ਕਿਸੇ ਹੋਰ ਆਗੂ ਦਾ ਤਾਂ ਜ਼ਿਕਰ ਕਰ ਸਕਦੇ ਹਾਂ, ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਵੱਲੋਂ ਤਲਬ ਕੀਤਾ ਗਿਆ ਹੋਵੇ ਤੇ ਧਾਰਮਿਕ ਜਾਂ ਰਾਜਸੀ ਸਜ਼ਾ ਸੁਣਾਈ ਗਈ ਹੋਵੇ। ਬਹੁਤ ਲੰਬੇ ਅਰਸੇ ਬਾਅਦ ਕਿਸੇ ਪੋਲੀਟੀਕਲ ਆਗੂ ਨੂੰ ਤਾਂ ਤਲਬ ਕੀਤਾ ਹੀ ਗਿਆ, ਪਰ ਮੈਂ ਸਮਝਦਾ ਕਿ ਸੱਤਾ 'ਚ ਬੈਠੇ ਜਿਹੜੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ, ਉਹਨਾਂ ਨੂੰ ਤਲਬ ਕਰਨਾ ਆਪਣੇ ਆਪ 'ਚ ਵੱਡੀ ਗੱਲ ਹੈ। ਔਰ ਨਾਲ ਹੀ ਇੰਨੀ ਵੱਡੀ ਗੱਲ ਹੈ ਕਿ ਜਿਸ ਨਿਮਰਤਾ ਨਾਲ, ਜਿਸ ਹਲੀਮੀ ਨਾਲ ਉਹ ਸੱਦੇ ਨੂੰ ਪ੍ਰਵਾਨ ਕੀਤਾ ਗਿਆ ਬੈਂਸ ਵੱਲੋਂ, ਉਹ ਵੀ ਆਪਣੇ ਆਪ 'ਚ ਅਹਿਮ ਮਾਮਲਾ ਹੈ। ਜਿੱਦਾਂ ਤੁਸੀਂ ਜ਼ਿਕਰ ਕੀਤਾ ਮਾਮਲਾ ਤਾਂ ਦੇਖੋ ਆਪਣੇ ਦਰਸ਼ਕਾਂ ਦੇ ਸਾਹਮਣੇ ਪਿਛਲੇ ਕਈ ਦਿਨਾਂ ਤੋਂ ਚਰਚਾ 'ਚ ਆ ਹੀ ਰਿਹਾ ਕਿ ਜਿੱਦਾਂ ਜੰਮੂ ਕਸ਼ਮੀਰ ਦੇ ਵਿੱਚ ਭਾਸ਼ਾ ਵਿਭਾਗ ਵੱਲੋਂ ਸਮਾਗਮ ਕਰਾਇਆ ਗਿਆ।
ਜੀ
ਸਮਾਗਮ ਤਾਂ ਸੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਜੀ ਦਾ, ਉਹਨਾਂ ਨਾਲ ਸੰਬੰਧਿਤ ਮੁੱਦੇ ਦੇ ਉੱਤੇ ਵਿਚਾਰ ਗੋਸ਼ਟੀ ਹੋਣੀ ਸੀ, ਚਰਚਾ ਹੋਣੀ ਸੀ। ਪਰ ਉੱਥੇ ਇੱਕ ਗੀਤਕਾਰ ਵੱਲੋਂ, ਕਵੀ ਵੱਲੋਂ ਜਿਸ ਤਰ੍ਹਾਂ ਗੀਤ ਗਾਏ ਗਏ, ਜਿਸ ਤਰ੍ਹਾਂ ਉੱਥੇ ਨੱਚਿਆ ਗਿਆ, ਭੰਗੜੇ ਪਾਏ ਗਏ, ਗੀਤ ਗਾਏ ਗਏ, ਉਹ ਸਾਰਾ ਕੁਝ ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਸਿੱਖ ਪੰਥ ਮਰਮ ਪਰੰਪਰਾਵਾਂ ਤੇ ਮਰਿਆਦਾ ਉਹਦੇ ਖਿਲਾਫ ਸੀ ਸਾਰਾ ਕੋਈ, ਪਰੰਪਰਾਵਾਂ ਦੇ ਖਿਲਾਫ ਵੀ, ਮਰਿਆਦਾ ਦੇ ਖਿਲਾਫ ਵੀ।
ਜੀ ਹੂੰ
ਔਰ ਇਹਦਾ ਨੋਟਿਸ ਲੈ ਜਾਣਾ ਬਣਦਾ ਹੀ ਸੀ, ਅਕਾਲ ਤਖਤ ਸਾਹਿਬ ਵੱਲੋਂ ਨੋਟਿਸ ਲਿਆ ਗਿਆ। ਅੱਜ ਉਸ ਮੁੱਦੇ ਦੇ ਉੱਤੇ ਅਕਾਲ ਸਾਹਿਬ ਦੇ ਜਥੇਦਾਰ ਗੜਗੱਜ ਸਾਹਿਬ ਵੱਲੋਂ ਬਕਾਇਦਾ ਤਲਬ ਕੀਤਾ ਗਿਆ ਸੀ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ, ਜਿਹੜੇ ਸਿੱਖਿਆ ਮੰਤਰੀ ਹੈ। ਇਸ ਕਰਕੇ ਤਲਬ ਕੀਤਾ ਗਿਆ ਕਿਉਂਕਿ ਉਹਨਾਂ ਦੇ ਮਹਿਕਮੇ ਦੀ ਗੱਲ, ਔਰ ਇਕੱਲੀ ਮਹਿਕਮੇ ਦੀ ਗੱਲ ਨਹੀਂ ਕਿ ਹਰਜੋਤ ਬੈਂਸ ਆਪ ਉੱਥੇ ਹਾਜ਼ਰ ਸੀ, ਨਾਲ ਡਾਇਰੈਕਟਰ ਭਾਸ਼ਾ ਵਿਭਾਗ, ਦੋਨਾਂ ਨੂੰ ਤਲਬ ਕੀਤਾ ਗਿਆ। ਡਾਇਰੈਕਟਰ ਭਾਸ਼ਾ ਵਿਭਾਗ ਤਾਂ ਖੈਰ ਚਲੋ ਉਹਨਾਂ ਨੇ ਪੱਤਰ ਭੇਜਿਆ ਸਿੰਘ ਸਾਹਿਬਾਨ ਨੂੰ ਕਿ ਵੀ ਮੈਂ ਬਾਹਰ ਹਾਂ, ਇੱਥੇ ਨਹੀਂ ਹਾਂ, ਜਦੋਂ ਆਉਣਗੇ ਤਾਂ ਫਿਰ ਪੇਸ਼ ਹੋਣਗੇ।
ਜੀ
ਪਰ ਬੈਂਸ ਜੀ ਉੱਥੇ ਪੇਸ਼ ਹੋਏ ਬੜੀ ਨਿਮਰਤਾ ਦੇ ਨਾਲ, ਔਰ ਅਕਾਲ ਤਖਤ ਦੀ ਫਸੀਲ ਤੋਂ ਫੈਸਲਾ ਸੁਣਾਇਆ ਗਿਆ ਸਿੰਘ ਸਾਹਿਬਾਨ ਵੱਲੋਂ ਜਿਹਦੀ ਅਗਵਾਈ ਅਕਾਲ ਤਖਤ ਦੇ ਜਥੇਦਾਰ ਗੜਗੱਜ ਹੋਣਾਂ ਵੱਲੋਂ ਕੀਤੀ ਗਈ। ਬਕਾਇਦਾ ਉਹਨਾਂ ਨੇ ਮੀਟਿੰਗ ਕੀਤੀ, ਮੀਟਿੰਗ ਕਰਕੇ ਫੈਸਲਾ ਸੁਣਾਇਆ। ਫੈਸਲਾ ਸੁਣਾਉਣ ਤੋਂ ਪਹਿਲਾਂ ਬੈਂਸ ਜੀ ਨੂੰ ਫਸੀਲ ਦੇ ਸਾਹਮਣੇ ਖੜਾ ਕਰਕੇ ਸਵਾਲ ਪੁੱਛੇ ਗਏ, ਜਿਹਦੇ 'ਚ ਉਹਨਾਂ ਨੇ ਮੰਨਿਆ ਕਿ ਵੀ ਹਾਂ, ਮੇਰੀ ਗਲਤੀ ਹੈ ਤੇ ਮੈਂ ਉਹ ਗਲਤੀ ਜਿਹੜੀ ਨਿਮਰਤਾ ਨਾਲ ਕਬੂਲ ਕਰਦਾ ਹਾਂ। ਇਹ ਵੀ ਉਹਨਾਂ ਨੇ ਮੰਨਿਆ ਕਿ ਵੀ ਹਾਂ, ਜਦੋਂ ਉੱਥੇ ਸਮਾਗਮ ਹੋ ਰਿਹਾ ਸੀ ਤਾਂ ਮੈਂ ਉੱਥੇ ਹਾਜ਼ਰ ਸੀ ਔਰ ਜਿਹੜੇ ਉੱਥੇ ਗੀਤ ਗਾਏ ਗਏ ਜਾਂ ਨਾਚ ਹੋਏ, ਜਿਹੜਾ ਨੱਚਿਆ ਗਿਆ, ਚਾਹੇ ਸੱਭਿਆਚਾਰਕ ਹੀ ਸੀ ਗੀਤ ਜਿਹੜੇ ਹੈਗੇ ਆ, ਪਰ ਸਿੱਧੇ ਤੌਰ ਤੇ ਸਾਡੀਆਂ ਰਵਾਇਤਾਂ ਪਰੰਪਰਾਵਾਂ ਦੇ ਖਿਲਾਫ ਸੀ ਉਹ ਸਾਰੀ ਗੱਲ। ਉਹ ਕਹਿੰਦੇ ਮੇਰੇ ਵੱਲੋਂ ਨਹੀਂ ਰੋਕਿਆ ਗਿਆ। ਉਹ ਸਾਰੀ ਗੱਲ ਪ੍ਰਵਾਨ ਕਰਨ ਤੋਂ ਬਾਅਦ ਫਿਰ ਸਿੰਘ ਸਾਹਿਬਾਨ ਨੇ ਉਹਨਾਂ ਨੂੰ ਧਾਰਮਿਕ ਸਜ਼ਾ ਵੀ ਸੁਣਾਈ, ਜੋੜੇ ਝਾੜਨ ਦੀ ਗੱਲ ਕੀਤੀ ਗਈ, ਇਸੇ ਤਰੀਕੇ ਨਾਲ ਜਿਹੜਾ ਹੈਗਾ ਪ੍ਰਸ਼ਾਦ ਚੜਾਉਣ ਦੀ ਗੱਲ ਕੀਤੀ ਗਈ ਔਰ ਨਾਲ ਹੀ ਜਿਹੜਾ ਹੈਗਾ ਕੁਝ ਗੁਰਦੁਆਰਾ ਸਾਹਿਬਾਨ ਜਿਹੜੇ ਅੰਮ੍ਰਿਤਸਰ ਨਾਲ ਸੰਬੰਧਿਤ ਹੈ, ਇੱਦਾਂ ਹੀ ਜਿਹੜੇ ਹੋਰ ਇਤਿਹਾਸਿਕ ਥਾਵਾਂ ਨਾਲ ਸੰਬੰਧਿਤ ਹੈ, ਉਹਨਾਂ ਦਾ ਵੀ ਜ਼ਿਕਰ ਕੀਤਾ ਗਿਆ ਕਿ ਉਹਨਾਂ ਦੀਆਂ ਸੜਕਾਂ, ਉਹਨਾਂ ਦੇ ਰਸਤੇ ਕਿਸ ਕਦਰ ਬੁਰੀ ਹਾਲਤ ਹੈ। ਤੁਸੀਂ ਕਹਿੰਦੇ ਕੁਝ ਜਿਹੜਾ ਮੀਟਰ ਪੈਦਲ ਚੱਲ ਕੇ ਜਾਓਗੇ ਤਾਂ ਦੇਖੋਗੇ ਕਿਸ ਤਰ੍ਹਾਂ ਦੀ ਸਥਿਤੀ ਹੈ।
ਹੂੰ
ਉਹਨਾਂ ਨੂੰ ਠੀਕ ਕਰਨ ਦੀ ਗੱਲ ਹੋਈ। ਫਿਰ ਉਹਨਾਂ ਨੇ ਦਿੱਲੀ ਦੇ ਗੁਰਦੁਆਰਾ ਸਾਹਿਬ ਦੀ ਵੀ ਗੱਲ ਕੀਤੀ ਗਈ ਕਿ ਕਿਸ ਕਦਰ ਗੁਰੂ ਤੇਗ ਬਹਾਦਰ ਜੀ ਔਰ ਜਿਹੜੇ ਬਾਕੀ ਜਿਹੜੇ ਸਿੰਘ ਹੈ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ। ਕਹਿੰਦੇ ਉੱਥੇ ਜਾ ਕੇ ਪਤਾ ਲੱਗਦਾ ਹੈ ਕਿ ਕਿਸ ਕਦਰ ਇਸ ਦੇਸ਼ ਨੂੰ ਬਚਾਉਣ ਦੀ ਖਾਤਰ, ਧਰਮ ਦੀ ਖਾਤਰ ਸ਼ਹਾਦਤ ਦਿੱਤੀ ਗਈ। ਇਹ ਸਾਰੇ ਮੁੱਦਿਆਂ ਦਾ ਚੰਗੀ ਤਰ੍ਹਾਂ ਜ਼ਿਕਰ ਕਰਨ ਤੋਂ ਬਾਅਦ ਉਹਨਾਂ ਨੂੰ ਸਜ਼ਾ ਸੁਣਾਈ ਗਈ ਔਰ ਫਿਰ ਪੁੱਛਿਆ ਗਿਆ ਬੈਂਸ ਸਾਹਿਬ ਨੂੰ ਕਿ ਤੁਸੀਂ ਇਹ ਕਬੂਲ ਕਰਦੇ ਹੋ, ਪ੍ਰਵਾਨ ਕਰਦੇ ਹੋ? ਤਾਂ ਬੈਂਸ ਸਾਹਿਬ ਨੇ ਦੋਨੇ ਹੱਥ ਜੋੜ ਕੇ ਬੜੀ ਨਿਮਰਤਾ ਦੇ ਨਾਲ ਉਹ ਸਜ਼ਾ ਜਿਹੜੀ ਕਿ ਹੈ ਪ੍ਰਵਾਨ ਕੀਤੀ ਗਈ। ਸੋ ਆਉਣ ਵਾਲੇ ਦਿਨਾਂ 'ਚ ਜੋ ਧਾਰਮਿਕ ਸਜ਼ਾ ਨੂੰ ਲਾਈ ਉਹ ਤਾਂ ਉਹ ਭੁਗਤਣਗੇ, ਜਾਣੀ ਨਿਭਾਉਣਗੇ ਨਿਭਾਉਣਗੇ।
ਜੀ।
ਪਰ ਇਹ ਵੀ ਗੱਲ ਹੈ ਕਿ ਇੱਕ ਸੁਨੇਹਾ ਗਿਆ। ਆਪਾਂ ਜਾਣਦੇ ਹਾਂ ਕਿ ਪਿਛਲੇ ਦਿਨਾਂ 'ਚ ਜਦੋਂ ਪਿਛਲੇ ਸਾਲ ਦੀ ਬਲਕਿ ਆਪਾਂ ਗੱਲ ਕਹੀਏ, ਦੋ ਦਸੰਬਰ ਨੂੰ ਉੱਥੇ ਜਦੋਂ ਸਿੰਘ ਸਾਹਿਬਾਨ ਨੇ ਫਸੀਲ ਤੋਂ ਕੁਝ ਫੈਸਲੇ ਸੁਣਾਏ ਸੀ, ਤਾਂ ਉਹ ਫੈਸਲੇ ਮੁੱਖ ਤੌਰ ਤੇ akalidal ਦੀ ਜਿਹੜੀ ਲੀਡਰਸ਼ਿਪ ਹੈ ਜਾਂ ਉਹਨਾਂ ਵੇਲੇ ਸਰਕਾਰ 'ਚ ਰਹੇ ਆਗੂ ਹੈ ਉਹਨਾਂ ਨਾਲ ਸੰਬੰਧਿਤ ਸੀ।
ਹੂੰ
ਬੇਸ਼ੱਕ ਉਹਨਾਂ 'ਚੋਂ ਕਈ ਆਗੂ ਹੁਣ ਭਾਜਪਾ ਚਲੇ ਗਏ ਹੈ ਜਾਂ ਕਿਸੇ ਹੋਰ ਪਾਰਟੀਆਂ ਚਲੇ ਗਏ ਹੈ, ਪਰ ਉਹ ਸਾਰੇ ਮਾਮਲੇ ਦਾ ਪਿਛੋਕੜ ਆ ਸ਼੍ਰੋਮਣੀ akalidal, ਉਹਦੀ ਸਰਕਾਰ, ਉਹਨਾਂ ਨਾਲ ਸੰਬੰਧਿਤ ਗੱਲਾਂ ਸੀ।
ਹੂੰ
ਤੇ ਉਦੋਂ ਵੀ ਇਹ ਮਾਮਲਾ ਉੱਠਿਆ ਤੇ ਮਾਮਲਾ ਜਿਸ ਕਦਰ ਉਦੋਂ ਵੀ ਦੇਖਿਆ ਗਿਆ ਕਿ ਜੋ ਕੁਝ ਵੀ ਫੈਸਲੇ ਸੁਣਾਏ ਗਏ ਪ੍ਰਵਾਨ ਸਾਰਿਆਂ ਵੱਲੋਂ ਕੀਤੇ ਗਏ, ਇਦਾਂ ਸਿਰ ਝੁਕਾ ਕੇ ਨਿਮਰਤਾ ਨਾਲ ਕਬੂਲ ਕੀਤੇ ਗਏ, ਪਰ ਕਿਧਰੇ ਬਾਅਦ ਚ ਵਿਵਾਦਾਂ 'ਚ ਘਿਰ ਗਏ ਉਹ ਮਾਮਲੇ।
ਜੀ
ਜੋ ਸਿੰਘ ਸਾਹਿਬਾਨ ਨੇ ਫੈਸਲੇ ਸੁਣਾਏ ਆਪਣਾ ਆਪਣੇ ਹੱਥ ਕੱਢੇ ਗਏ। ਪਰ ਅੱਜ ਮੈਂ ਸਮਝਦਾ ਕਿ ਬੇਸ਼ੱਕ aamadmiparty ਦੇ ਆਗੂ ਹੈ, ਸੀਨੀਅਰ ਆਗੂ ਹੈ, ਸੀਨੀਅਰ ਕੈਬਨਿਟ ਮੰਤਰੀ ਹੈ, ਪਰ ਹਰਜੋਤ ਬੈਂਸ ਨੇ ਜੋ ਅਧੀਨਗੀ, ਜੋ ਨਿਮਰਤਾ ਦਿਖਾਈ ਹੈ, ਜੋ ਗਲਤੀ ਹੈ ਉਹ ਤਾਂ ਕਬੂਲੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ।
ਜੀ,
ਪਰ ਇਹ ਵੀ ਸੁਨੇਹਾ ਗਿਆ ਕਿ ਅਕਾਲ ਤਖਤ ਸਾਹਿਬ ਜਿਹੜੇ ਕਿ ਮਹਾਨ ਹੈ ਔਰ ਉੱਥੋਂ ਜਿਹੜਾ ਵੀ ਫੈਸਲਾ ਸੁਣਾਇਆ ਜਾਂਦਾ ਹੈ ਉਹ ਦੁਨੀਆ ਭਰ 'ਚ ਬੈਠਾ ਜਿੱਥੇ ਵੀ ਸਿੱਖ ਜਗਤ ਦਾ ਕੋਈ ਸੁੰਦਰ ਵਿਅਕਤੀ ਹੈ, ਚਾਹੇ ਨੇਤਾ ਹੈ, ਚਾਹੇ ਸੱਤਾ ਜਾਂ ਸੱਤਾ ਤੋਂ ਬਾਹਰ ਹੈ, ਉਹਦੇ ਵੱਲੋਂ ਸਿਰ ਝੁਕਾ ਕੇ ਪ੍ਰਵਾਨ ਕੀਤਾ ਜਾਂਦਾ।
ਹੂੰ ਜੀ ਜੀ
ਸੋ ਰਾਜਸੀ ਤੇ ਧਾਰਮਿਕ ਤੌਰ ਤੇ ਅੱਜ ਵੱਡਾ ਸੁਨੇਹਾ ਅਕਾਲ ਤਖਤ ਦੀ ਵਸੀਲ ਤੋਂ ਕਾਫੀ ਲੰਬੇ ਅਰਸੇ ਬਾਅਦ ਗਿਆ ਕਿ ਜਿੱਡੀ ਮਰਜ਼ੀ ਸੱਤਾ 'ਚ ਬੈਠੇ ਲੋਕ ਹੋਣ, ਉਹਨਾਂ ਨੂੰ ਵੀ ਤਲਬ ਕੀਤਾ ਜਾ ਸਕਦਾ, ਸਜ਼ਾ ਪ੍ਰਵਾਨ ਕਰਨੀ ਹੋਏਗੀ ਜੇ ਸਿੱਖ ਸਿੱਖ ਜਗਤ ਨਾਲ ਜੁੜ ਕੇ ਰਹਿਣਾ, ਬਣ ਕੇ ਰਹਿਣਾ।
ਜੀ ਜੀ
ਜੀ
ਜੀ। ਸਿੱਧੂ ਸਾਹਿਬ, ਇੱਥੇ ਹੀ ਗੱਲ ਅੱਗੇ ਇਸੇ ਵਿਸ਼ੇ ਦੇ ਉੱਪਰ ਕਰਾਂਗੇ ਕਿ ਅੱਜ ਜਿਹੜੇ ਸਿੰਘ ਸਹਿਬਾਨ ਨੇ ਉਹਨਾਂ ਦੀ ਇਕੱਤਰਤਾ ਸੀ, ਇਸ ਇਕੱਤਰਤਾ ਦੇ ਵਿੱਚ ਕੁਝ ਵਿਚਾਰ ਚਰਚਾਵਾਂ ਹੋਈਆਂ ਨੇ ਤੇ ਵਿਚਾਰ ਚਰਚਾਵਾਂ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਹੈ ਕਿ ਪਿਛਲੇ ਸਾਲ ਜੋ ਫੈਸਲਾ ਅਕਾਲੀ ਦਲ ਲਈ ਸੁਣਾਇਆ ਗਿਆ ਸੀ, ਸੁਖਬੀਰ ਸਿੰਘ ਬਾਦਲ ਲਈ ਸੁਣਾਇਆ ਗਿਆ ਸੀ, ਉਸੇ ਨੂੰ ਲੈ ਕੇ ਹੋਈਆਂ ਨੇ, ਕਿਉਂਕਿ ਵਾਰ-ਵਾਰ ਇਹ ਕਿਹਾ ਜਾਂਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਵਾਰ-ਵਾਰ ਕਲੇਮ ਕੀਤੇ ਜਾਂਦੇ ਨੇ, ਦਾਅਵੇ ਕੀਤੇ ਜਾਂਦੇ ਨੇ ਧਿਰਾਂ ਦੇ ਵੱਲੋਂ, ਤਾਂ ਅੱਜ ਇਹ ਕਲੀਅਰ ਕਰ ਦਿੱਤਾ ਗਿਆ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਪ੍ਰਸਤੀ ਹੈ ਉਸ ਦਾ ਉਹ ਕਿਸੇ ਵੀ ਧਿਰ ਦੀ ਨਹੀਂ ਹੈ, ਨਾ ਕੋਈ ਧਿਰ ਇਸ ਦਾ ਦਾਅਵਾ ਕਰੇ। ਸੋ ਉਹਨਾਂ ਨੇ ਕਿਹਾ ਕਿ ਇਹਦੇ ਨਾਲ ਜਿਹੜਾ ਸੰਗਤ ਦੇ ਵਿੱਚ ਭਰਮ ਭੁਲੇਖੇ ਪੈਦਾ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਕਰਕੇ ਬਹੁਤ ਕੁਝ ਵਿਗੜਦਾ ਹੈ।
ਜੀ
ਸੋ ਉਹਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਆਦੇਸ਼ ਨਾ ਮੰਨਣ ਵਾਲੀਆਂ ਧਿਰਾਂ ਨੂੰ ਸਿਆਸਤ ਮੁਬਾਰਕ ਹੋਵੇ। ਕਿਵੇਂ ਦੇਖਦੇ ਹੋ, ਕਿਉਂਕਿ ਰੈਲੇਵੈਂਟ ਹੈ ਜਿਹੜਾ ਉਹ ਸਿੱਧੇ ਤੌਰ ਤੇ ਅਕਾਲੀ ਦਲ ਨਾਲ ਹੈ ਇਹ?
ਬਿਲਕੁਲ ਬਿਲਕੁਲ ਸਪਸ਼ਟ ਉਹਨਾਂ ਨੇ ਸੁਨੇਹਾ ਦਿੱਤਾ। ਦੇਖੋ, ਆਪਾਂ ਸਾਰੇ ਜਾਣਦੇ ਹਾਂ, ਦਰਸ਼ਕ ਵੀ ਜਾਣਦੇ ਆ ਜੋ ਮਾਮਲਾ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ। ਦੋ ਦਸੰਬਰ ਨੂੰ ਜਿਹੜਾ ਫੈਸਲਾ ਹੋਇਆ ਸੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਲੈ ਕੇ ਸੀ, ਪੰਜ ਮੈਂਬਰੀ ਸੱਤ ਮੈਂਬਰੀ ਕਮੇਟੀ ਬਣੀ, ਜਿਹੜੀ ਬਾਅਦ ਚ ਪੰਜ ਮੈਂਬਰੀ ਕਮੇਟੀ ਰਹਿ ਗਈ। ਉਹਦੇ ਵੱਲੋਂ ਕਿਹਾ ਜਾ ਰਿਹਾ ਸੀ ਲਗਾਤਾਰ ਕਿ ਅਕਾਲ ਤਖਤ ਦੇ ਆਦੇਸ਼ ਅਨੁਸਾਰ ਅਸੀਂ ਅਕਾਲੀ ਦਲ ਦੀ ਭਰਤੀ ਕਰ ਰਹੇ ਹਾਂ ਔਰ ਅਕਾਲੀ ਦਲ ਦੀ ਭਰਤੀ ਕਰਨ ਤੋਂ ਬਾਅਦ ਫਿਰ ਲੀਡਰਸ਼ਿਪ ਦੀ ਚੋਣ ਹੋਏਗੀ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਨੇ ਲਗਾਤਾਰ ਇਸ ਮਾਮਲੇ ਤੇ ਸਵਾਲ ਉਠਾਏ। ਉਹਨਾਂ ਨੇ ਕਿਹਾ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਇੱਕ ਪਹਿਲਾਂ ਹੀ ਬਕਾਇਦਾ ਜਿਹੜਾ ਹੈਗਾ ਅਕਾਲੀ ਦਲ ਪ੍ਰਵਾਨਿਤ ਅਕਾਲੀ ਦਲ ਹੈ, ਤੇ ਇਹੋ ਜਿਹੀ ਕੋਈ ਗੱਲ ਨਹੀਂ ਕਿ ਨਵਾਂ ਅਕਾਲੀ ਦਲ ਬਣਾਉਣ ਦੀ ਲੋੜ ਪਵੇ, ਨਾ ਹੀ ਇੱਦਾਂ ਦਾ ਕਹਿੰਦੇ ਕੋਈ ਸੁਨੇਹਾ ਦਿੱਤਾ ਗਿਆ। ਉਹਨਾਂ ਨੇ ਆਪਣੇ ਢੰਗ ਨਾਲ ਉਹ ਸੁਨੇਹੇ ਦੇ ਅਰਥ ਕੱਢੇ, ਉਸ ਮੁਤਾਬਕ ਉਹਨਾਂ ਨੇ ਅਕਾਲੀ ਦਲ ਦੀ ਭਰਤੀ ਵੀ ਕੀਤੀ। ਭਰਤੀ ਕਰਕੇ ਸੁਖਬੀਰ ਬਾਦਲ ਪ੍ਰਧਾਨ ਵੀ ਚੁਣੇ ਗਏ। ਹੁਣ ਚੋਣਾਂ ਵੀ ਲੜਦੇ ਆ, ਲੀਡਰਸ਼ਿਪ ਵੀ ਹੈ, ਕੋਰ ਕਮੇਟੀ, ਦੂਜੀਆਂ ਜ਼ਿਲ੍ਹਾ ਜਥੇਬੰਦੀਆਂ, ਸਾਰਾ ਕੁਝ ਨੇ ਜਿਹੜਾ ਨਵੇਂ ਸਿਰੇ ਤੋਂ ਸਿਰਜ ਲਿਆ। ਇੱਕ ਤਰ੍ਹਾਂ ਦਾ ਮੁਕੰਮਲ ਤੌਰ ਤੇ ਜੋ ਅਕਾਲੀ ਦਲ ਪਿਛਲੇ ਤੋਂ ਕੰਮ ਕਰਦਾ ਆ ਰਿਹਾ ਹੈ, ਉਸੇ ਢੰਗ ਨਾਲ ਅਕਾਲੀ ਦਲ ਅੱਜ ਵੀ ਸੁਖਬੀਰ ਬਾਦਲ ਦੀ ਅਗਵਾਈ 'ਚ ਕੰਮ ਕਰ ਰਿਹਾ। ਰਿਹਾ ਸਵਾਲ ਪੰਜ ਮੈਂਬਰੀ ਕਮੇਟੀ ਦਾ, ਪੰਜ ਮੈਂਬਰੀ ਕਮੇਟੀ ਦਾ ਵੀ ਦਾਅਵਾ ਹੈ ਕਿ ਅਸੀਂ ਪੰਦਰਾਂ ਲੱਖ ਦੇ ਕਰੀਬ ਭਰਤੀ ਕਰ ਲਈ ਹੈ, ਪਰ ਵੱਡਾ ਹੁੰਗਾਰਾ ਹੈ।
ਇਹ ਵੀ ਉਹਨਾਂ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਜਦ ਤੱਕ ਸਿੱਖ ਸਿਧਾਂਤਾਂ ਅਨੁਸਾਰ ਅਕਾਲੀ ਦਲ ਦੀ ਭਰਤੀ ਜਾਂ ਚੋਣ ਨਹੀਂ ਹੋਏਗੀ, ਤਦ ਤੱਕ ਸਿੱਖ ਸੰਗਤ ਨੂੰ ਜਾਂ ਪੰਜਾਬੀਆਂ ਨੂੰ ਅਕਾਲੀ ਦਲ ਪ੍ਰਵਾਨ ਨਹੀਂ ਹੋਏਗਾ। ਉਹਨਾਂ ਦਾ ਦਾਅਵਾ ਹੈ ਕਿ ਇਸੇ ਕਰਕੇ ਅਕਾਲੀ ਦਲ ਜਿਹੜਾ ਹਾਸ਼ੀਏ ਤੇ ਚਲਾ ਗਿਆ, ਦੋ ਤਿੰਨ ਵਿਧਾਇਕ ਉਹਨਾਂ ਦੇ ਤੇ ਪੰਜਾਬੀਆਂ 'ਚ ਪ੍ਰਵਾਨਿਤ ਨਹੀਂ ਆ।
ਜੀ
ਹੁਣ ਵੱਡਾ ਸਵਾਲ ਇਹ ਹੈ ਕਿ ਜੋ ਅੱਜ ਅਕਾਲ ਤਖਤ ਦੇ ਜਥੇਦਾਰ ਵੱਲੋਂ ਗੱਲ ਕਹੀ ਗਈ ਹੈ, ਉਹਨੇ ਜਿੱਦਾਂ ਤੁਸੀਂ ਕਿਹਾ ਕਿ ਵੱਖਰੇ ਤੌਰ ਤੇ ਇੱਕ ਤਾਂ ਵੱਖਰੇ ਵੱਖਰੇ ਤੁਸੀਂ ਅਕਾਲੀ ਦਲ ਦੇ ਧੜੇ ਬਣਾਏ ਹੈ, ਅਕਾਲੀ ਦਲ ਦੀ ਮਜ਼ਬੂਤੀ ਲਈ ਇੱਕ ਪਲੇਟਫਾਰਮ ਤੇ ਆਉਣ ਦੀ ਲੋੜ ਹੈ। ਹਾਲਾਂਕਿ ਉਹਨਾਂ ਨੇ ਇਹ ਨਹੀਂ ਕਿਹਾ ਕਿ ਕਿਹੜਾ ਅਕਾਲੀ ਦਲ ਰਹਿਣਾ ਚਾਹੀਦਾ ਤੇ ਕਿਹੜਾ ਨਹੀਂ ਰਹਿਣਾ ਚਾਹੀਦਾ, ਪਰ ਉਹਦੇ ਅਰਥ ਇਹ ਕੱਢੇ ਜਾ ਰਿਹਾ ਹੈ ਕਿ ਜੋ ਸਿੰਘ ਸਾਹਿਬਾਨ ਨੇ ਕਹੀ ਅੱਜ ਗੱਲ, ਉਹਦਾ ਅਰਥ ਇਹ ਹੈ ਕਿ ਪੰਜ ਮੈਂਬਰੀ ਕਮੇਟੀ ਆਪਣੇ ਤੌਰ ਤੇ ਵੱਖਰੇ ਤੌਰ ਤੇ ਕੰਮ ਨਾ ਕਰੇ, ਔਰ ਉਹਦੇ ਲਈ ਜੋ ਅਕਾਲੀ ਦਲ ਇੱਕ ਪਲੇਟਫਾਰਮ ਤੇ ਆਉਣ ਦੀ ਗੱਲ ਹੈ ਤਾਂ ਉਹਨਾਂ ਨੇ ਜਿਹੜੇ ਮੁੱਖ ਧਾਰਾ 'ਚ ਆਪਣੇ ਆਪ ਦੀਆਂ ਦਾਅਵੇਦਾਰੀਆਂ ਕਰਦੇ ਆ ਉਹਨਾਂ ਦੀ ਗੱਲ ਕੀਤੀ ਜਾ ਰਹੀ ਹੈ।
ਹੂੰ
ਉਹਨਾਂ ਦੇ ਨਾਲ ਜੁੜਿਆ ਵੱਡਾ ਸਵਾਲ ਇਹ ਵੀ ਬਣ ਜਾਂਦਾ ਹੈ ਕਿ ਕੀ ਗਿਆਰਾਂ ਅਗਸਤ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਜ ਮੈਂਬਰੀ ਕਮੇਟੀ ਨੂੰ ਜਨਰਲ ਹਾਊਸ ਕਰਨ ਦੀ ਇਜਾਜ਼ਤ ਦੇਵੇਗੀ? ਲੱਗਦਾ ਇਹ ਆਪਾਂ ਵੀ ਜਰਨਲਿਸਟ ਹੀ ਮਾਇਨਾ ਕੱਢ ਸਕਦੇ ਹਾਂ। ਦੇਖੋ, ਫੈਸਲਾ ਤਾਂ ਐਸਜੀਪੀਸੀ ਨੇ ਕਰਨਾ ਜਾਂ ਪ੍ਰਬੰਧਕਾਂ ਨੇ ਕਰਨਾ, ਕਿ ਉਹਨਾਂ ਲਈ ਮੁਸ਼ਕਲਾਂ ਖੜੀਆਂ ਹੁੰਦੀਆਂ ਨਜ਼ਰ ਆ ਰਹੀਆਂ। ਜਿਸ ਢੰਗ ਨਾਲ ਅਕਾਲ ਤਖਤ ਦੇ ਜਥੇਦਾਰ ਵੱਲੋਂ ਅੱਜ ਗੱਲ ਕਹੀ ਗਈ ਹੈ, ਉਹਨਾਂ ਨੇ ਕਿਹਾ ਕਿ ਸਾਡਾ ਨਾਂ, ਅਕਾਲ ਤਖਤ ਦਾ ਨਾਂ ਕੋਈ ਵੀ ਆਪਣੀ ਜਥੇਬੰਦੀ ਜਾਂ ਧੜਾ ਆਪਣੇ ਨਾਂ ਨਾਲ ਨਾ ਜੋੜੇ, ਸਾਡੀ ਕਿਸੇ ਨਾਲ ਇਸ ਤਰ੍ਹਾਂ ਦੀ ਕੋਈ ਜਿਹੜੀ ਹੈ ਸਾਂਝ ਵਾਲੀ ਗੱਲ ਜਾਂ ਕਿਸੇ ਤਰ੍ਹਾਂ ਦਾ ਕੋਈ ਥਾਪੜੇ ਵਾਲੀ ਗੱਲ ਨਹੀਂ ਹੈ। ਸਿੱਧੇ ਤੌਰ ਤੇ ਉਹਨਾਂ ਨੇ ਨਹੀਂ ਕਿਹਾ ਕਿ ਇਜਾਜ਼ਤ ਦਿਓ ਜਾਂ ਨਾ ਦਿਓ। ਆਪਾਂ ਇਹ ਵੀ ਸਾਰੇ ਜਾਣਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗਿਆਰਾਂ ਜਿਹੜਾ ਆਪਾਂ ਗੱਲ ਕਰਦੇ ਹਾਂ ਅਗਸਤ ਦੀ, ਉਹਦੇ ਜਿਹੜਾ ਜਨਰਲ ਹਾਊਸ ਕਰਨਾ ਉਹਦੇ ਬਾਰੇ ਜੋ ਪੱਤਰ ਲਿਖਿਆ ਗਿਆ ਸੀ ਐਸਜੀਪੀਸੀ ਨੂੰ, ਉਹ ਪੱਤਰ ਐਸਜੀਪੀਸੀ ਨੇ ਅਕਾਲ ਤਖਤ ਸਾਹਿਬ ਦੇ ਆਫਿਸ 'ਚ ਭੇਜਿਆ ਕਿ ਦੱਸੋ ਜੀ ਇਹਦੇ ਬਾਰੇ ਕੀ ਕਰਨਾ ਹੈ। ਉਹਨਾਂ ਨੇ ਸਿੱਧੇ ਤੌਰ ਤੇ ਇਹਦੇ ਤੇ ਕੋਈ ਫੈਸਲਾ ਨਹੀਂ ਲਿਆ। ਉਹਨਾਂ ਨੇ ਸੁਨੇਹਾ ਜ਼ਰੂਰ ਦਿੱਤਾ ਇਸ ਗੱਲ ਦਾ ਕਿ ਸਾਡਾ ਇਹਨਾਂ ਮਾਮਲਿਆਂ ਨਾਲ ਕੋਈ ਲੈਣਾ ਦੇਣਾ ਨਹੀਂ। ਉੱਥੋਂ ਲੱਗਦਾ ਹੈ ਕਿ ਐਸਜੀਪੀਸੀ ਵੀ ਪ੍ਰਵਾਨਗੀ ਮੁਸ਼ਕਲ ਹੀ ਦੇਗੀ। ਹੁਣ ਜਨਰਲ ਹਾਊਸ ਤੇਜਾ ਸਿੰਘ ਸਮੁੰਦਰੀ ਹਾਲ 'ਚ ਹੋਏਗਾ, ਬਾਹਰ ਹੋਏਗਾ, ਜਾਂ ਪੰਜ ਮੈਂਬਰੀ ਕਮੇਟੀ ਜਿਹੜੇ ਕਹਿ ਰਹੇ ਆ ਕਿ ਪੰਦਰਾਂ ਲੱਖ ਸਾਡੀ ਭਰਤੀ ਹੈ, ਉਹ ਜਿਹੜੇ ਹਮਾਇਤੀ ਹੈ, ਵੱਡੇ ਪ੍ਰਸ਼ੰਸਕ ਹੈ, ਉਹ ਕੀ ਫੈਸਲਾ ਲੈਣਗੇ? ਕਿਉਂਕਿ ਕੋਈ ਤਰ੍ਹਾਂ ਇਹ ਵੀ ਕਹਿ ਰਹੀਆਂ, ਹਾਲਾਂਕਿ ਇਸ ਗੱਲ ਦੀ ਅਧਿਕਾਰਤ ਪੁਸ਼ਟੀ ਕੋਈ ਨਹੀਂ, ਕਿ ਇਹ ਵੀ ਹੋ ਸਕਦਾ ਕਿ ਇਹੋ ਜਿਹੇ ਟਕਰਾਅ 'ਚ ਸਰਬੱਤ ਖਾਲਸਾ ਬਣਾਉਣ ਦੀ ਗੱਲ ਵੀ ਕੀਤੀ ਜਾ ਸਕਦੀ ਹੈ। ਪਰ ਇਹ ਵੱਡੇ ਮਾਮਲੇ ਹੈ, ਇੰਤਜ਼ਾਰ ਕਰਨਾ ਹੋਏਗਾ ਕਿ ਪੰਜ ਮੈਂਬਰੀ ਕਮੇਟੀ ਆਪਣੀ ਉਹਨਾਂ ਦੀ ਲੀਡਰਸ਼ਿਪ ਹੈ, ਜੋ ਅੱਜ ਸਿੰਘ ਸਾਹਿਬਾਨ ਨੇ ਕਿਹਾ, ਹੁਣ ਗਿਆਰਾਂ ਅਗਸਤ ਦੇ ਵਿੱਚ ਕੋਈ ਬਹੁਤੇ ਦਿਨ ਤਾਂ ਰਹਿ ਨਹੀਂ ਗਏ ਕਿ ਕੀ ਫੈਸਲਾ ਹੋਏਗਾ ਕੀ ਨਹੀਂ ਫੈਸਲਾ ਹੋਏਗਾ, ਕਿਉਂਕਿ ਦੋ ਚਿੱਟੀ ਦੇ ਚੱਲਦਿਆਂ ਉਹਨਾਂ ਨੂੰ ਇਹ ਫੈਸਲਾ ਤਾਂ ਪਹਿਲਾਂ ਲੈਣਾ ਹੀ ਪਏਗਾ ਨਾ ਕਿ ਕੀ ਗਿਆਰਾਂ ਅਗਸਤ ਵਾਲਾ ਤੇ ਜੈਸੇ ਸਮੁੰਦਰੀ ਹਾਲ 'ਚ ਇਜਾਜ਼ਤ ਮਿਲਦੀ ਹੈ, ਨਹੀਂ ਮਿਲਦੀ ਤਾਂ ਕਰਨਗੇ ਜਾਂ ਨਹੀਂ ਕਰਨਗੇ ਜਾਂ ਹੋਰ ਕੋਈ ਵੱਡਾ ਫੈਸਲਾ ਲੈਣਗੇ।
ਜੀ
ਆਉਣ ਵਾਲੇ ਦਿਨਾਂ 'ਚ ਲੱਗਦਾ ਹੈ ਕਿ akalidal ਦੀ ਲੀਡਰਸ਼ਿਪ ਨਵੇਂ ਸਿਰੇ ਤੋਂ ਦਫਾੜ ਹੁੰਦੀ ਕਹਿ ਲਓ ਜਾਂ ਮੁੜ ਕੇ ਇੱਕ ਵਿਵਾਦਾਂ 'ਚ ਘਿਰਦੀ ਨਜ਼ਰ ਆ ਰਹੀ ਹੈ। ਜੀ
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਮੁੱਖ ਮੰਤਰੀ ਮਾਨ ਹੁਣਾਂ ਦੀ ਕਰਾਂਗੇ। ਕੱਲ ਤੋਂ ਉਹ ਦਿੱਲੀ ਦੇ ਵਿੱਚ ਨੇ, ਕਿਉਂਕਿ ਕੱਲ ਦੇਰ ਸ਼ਾਮ ਐਸ ਵਾਈ ਐਲ ਦੇ ਸਬੰਧ ਦੇ ਵਿੱਚ ਮੀਟਿੰਗ ਹੋਈ। ਉਸ ਤੋਂ ਬਾਅਦ ਅੱਜ ਉਹ ਸੰਸਦ ਭਵਨ ਪਹੁੰਚੇ ਦਿੱਲੀ ਵਿਖੇ, ਜਿੱਥੇ ਉਹ ਕਹਿੰਦੇ ਕਿ ਮੈਂ ਆਪਣੇ ਪੁਰਾਣੇ ਸਾਥੀ ਨੇ ਜਿਹੜੇ ਉਹਨਾਂ ਦੇ ਨਾਲ ਮੁਲਾਕਾਤ ਕਰਨ, ਮਿਲਣ ਗਿਲਣ ਦੇ ਲਈ ਪਹੁੰਚਿਆ। ਇਸ ਤੋਂ ਇਲਾਵਾ ਸਪੀਕਰ ਜਿਹੜੇ ਸਾਹਿਬ ਨੇ ਉਹਨਾਂ ਦੇ ਨਾਲ ਵੀ ਮੁਲਾਕਾਤ ਕੀਤੀ ਹੈ। ਕਿਵੇਂ ਦੇਖਦੇ ਹੋ, ਕਿਉਂਕਿ ਦਿੱਲੀ ਦੇ ਵਿੱਚ ਵੀ ਕਿਤੇ ਨਾ ਕਿਤੇ ਥੋੜਾ ਬਹੁਤ ਹੀ ਸਹੀ ਪਰ ਵਿਚਰਦੇ ਜ਼ਰੂਰ ਨੇ ਸਮੇਂ-ਸਮੇਂ ਤੇ?
ਬਿਲਕੁਲ, ਦੇਖੋ ਮੁੱਖ ਮੰਤਰੀ ਭਗਵੰਤ ਮਾਨ ਦਾ ਦਿੱਲੀ ਨਾਲ ਵੈਸੇ ਵੀ ਪਿਆਰ ਹੈ, ਇੱਕ ਸਾਂਝ ਹੈ, ਕਿਉਂਕਿ ਕਾਫੀ ਲੰਬਾ ਸਮਾਂ ਪਾਰਲੀਮੈਂਟ ਮੈਂਬਰ ਰਹੇ ਹੈ, ਪੰਜਾਬ ਦੇ ਮੁੱਦਿਆਂ ਨੂੰ ਚੁੱਕਦੇ ਰਹੇ। ਜਦੋਂ ਸਪੀਕਰ ਨਾਲ ਮੁਲਾਕਾਤ ਦੀ ਗੱਲ ਕੀਤੀ ਹੈ, ਬਹੁਤ ਸਾਰੇ ਪਾਰਲੀਮੈਂਟ ਮੈਂਬਰ ਆ ਜਿਹੜੇ ਉਹਨਾਂ ਦੇ ਸਮੇਂ 'ਚ ਵੀ ਮੈਂਬਰ ਹੋਣਗੇ, ਅੱਜ ਵੀ ਉਹ ਮੈਂਬਰ ਹੈ, ਕੋਈ ਕੈਬਨਿਟ ਮੰਤਰੀ ਆ ਉਹਨਾਂ 'ਚੋਂ, ਉਹਨਾਂ ਨਾਲ ਮੁਲਾਕਾਤਾਂ ਕਰਦੇ ਆ।
ਹੂੰ
ਸੁਭਾਵਿਕ ਹੈ ਜਦੋਂ ਪੰਜਾਬ ਦੇ ਮੁੱਖ ਮੰਤਰੀ ਪਾਰਲੀਮੈਂਟ ਜਾਣਗੇ, ਕੈਬਨਿਟ ਮੰਤਰੀਆਂ ਨੂੰ ਮਿਲਣਗੇ, ਸਪੀਕਰ ਨੂੰ ਮਿਲਣਗੇ, ਤਾਂ ਗੱਲ ਤਾਂ ਪੰਜਾਬ ਦੀ ਹੁੰਦੀ ਹੈ ਨਾ, ਪੰਜਾਬ ਦੇ ਮੁੱਦਿਆਂ ਦੀ ਗੱਲ ਹੋਏਗੀ।
ਜੀ।
ਸੋ ਚੰਗੀ ਗੱਲ ਹੈ ਮੁੱਖ ਮੰਤਰੀ ਦਾ ਦਿੱਲੀ ਜਾਣਾ ਤੇ ਪਾਰਲੀਮੈਂਟ ਜਾਣਾ, ਉੱਥੇ ਪੰਜਾਬ ਦੇ ਕਿਸੇ ਨਾ ਕਿਸੇ ਮੁੱਦੇ ਤੇ ਜ਼ਿਕਰ ਹੁੰਦਾ ਹੈ, ਸਾਂਝ ਬਣਦੀ ਹੈ ਔਰ ਪੰਜਾਬ ਦਾ ਇੱਕ ਸੁਨੇਹਾ ਵੀ ਜਾਂਦਾ ਹੈ। ਉਹਦੇ ਨਾਲ ਇਹ ਕਿ ਜਿਹੜੇ ਪੰਜਾਬ ਬਾਰੇ ਕੁਝ ਲੋਕ ਕਹਿੰਦੇ ਆ ਕਿ ਜੀ ਆਪ ਦਾ ਕੋਈ ਦਿੱਲੀ 'ਚ ਕੋਈ ਬਹੁਤਾ ਕੋਈ ਜ਼ੋਰ ਨਹੀਂ, ਕੋਈ ਇੱਦਾਂ ਦਾ ਕੋਈ ਥਾਂ ਨਹੀਂ, ਤੇ ਉਦੋਂ ਜਦੋਂ ਦਿੱਲੀ ਜਾਂਦੇ ਤਾਂ ਘੱਟੋ ਘੱਟ ਇੱਕ ਸੁਨੇਹਾ ਤਾਂ ਜਾਂਦਾ ਹੀ ਜਾਂਦਾ ਕਿ ਪੰਜਾਬ ਦਾ ਇੱਕ ਸੁਨੇਹਾ ਲੈ ਕੇ ਜਾ ਰਿਹਾ ਮੁੱਖ ਮੰਤਰੀ ਭਗਵੰਤ ਮਾਨ। ਦੂਜੀ ਗੱਲ, ਜਦੋਂ ਸੁਨੇਹੇ ਦੀ ਗੱਲ ਕਰਦੇ ਹਾਂ, ਦੇਖੋ ਮੁੱਖ ਮੰਤਰੀ ਭਗਵੰਤ ਮਾਨ ਬਾਰੇ ਆਪਾਂ ਜਦੋਂ ਗੱਲ ਕਰਦੇ ਹਾਂ, ਅਕਸਰ ਆਪਾਂ ਕਹਿੰਦੇ ਹਾਂ ਕਿ ਉਹਨਾਂ ਦਾ ਆਪਣਾ ਇੱਕ ਸਟਾਈਲ ਹੈ।
ਜੀ
ਉਹਨਾਂ ਨੇ ਅੱਜ ਵੀ ਗੱਲ ਕੀਤੀ ਮੀਡੀਆ ਨੂੰ ਮੁਖਾਤਬ ਹੁੰਦਿਆਂ, ਕਿਉਂਕਿ ਜਦੋਂ ਹੀ ਮੁੱਖ ਮੰਤਰੀ ਭਗਵੰਤ ਮਾਨ ਦਾ ਪਤਾ ਲੱਗਦਾ ਵੀ ਕਿਸੇ ਜਗ੍ਹਾ ਤੇ ਮੁਲਾਕਾਤ ਹੋ ਸਕਦੀ ਹੈ, ਤਾਂ ਮੀਡੀਆ ਵਾਲੇ ਸੁਭਾਵਿਕ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੱਭਦੇ ਰਹਿੰਦੇ ਕਿ ਚਲੋ ਗੱਲ ਕਰੀ ਜਾਏ ਉਹਨਾਂ ਨਾਲ।
ਹੂੰ
ਅੱਜ ਐਸ ਵਾਈ ਐਲ ਦੇ ਮੁੱਦੇ ਤੇ ਫੇਰ ਉਹਨਾਂ ਨੇ ਗੱਲ ਛੇੜੀ ਮੀਡੀਆ ਵਾਲਿਆਂ ਨੇ, ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਫੇਰ ਇਹ ਗੱਲ ਦੁਹਰਾਈ ਹੈ ਕਿ ਦੇਖੋ ਜਿਹੜੀ ਇੱਕ ਦਿਨ ਪਹਿਲਾਂ ਮੀਟਿੰਗ ਹੋਈ ਹੈ ਐਸ ਵਾਈ ਐਲ ਦੇ ਮੁੱਦੇ ਤੇ, ਜਿਹਦੇ ਹਰਿਆਣਾ ਦੇ ਮੁੱਖ ਮੰਤਰੀ ਵੀ ਸ਼ਾਮਲ ਹੋਏ ਸੀ, ਆਪਾਂ ਸਾਰੇ ਜਾਣਦੇ ਹਾਂ, ਕੇਂਦਰੀ ਮੰਤਰੀ ਜਿਹੜੇ ਹੈਗੇ ਉਹਨਾਂ ਦੀ ਅਗਵਾਈ ਹੇਠਾਂ ਮੀਟਿੰਗ ਹੋਈ। ਪਰ ਉਹਨਾਂ ਨੇ ਫੇਰ ਇਹ ਕਿਹਾ ਕਿ ਜਦੋਂ ਪੰਜਾਬ ਕੋਲੇ ਕੋਈ ਪਾਣੀ ਨਹੀਂ ਹੈ ਦੇਣ ਨੂੰ, ਵਾਧੂ ਪਾਣੀ ਨਹੀਂ ਹੈ, ਤਾਂ ਫਿਰ ਕਿੱਥੋਂ ਪਾਣੀ ਦਿੱਤਾ ਜਾ ਸਕਦਾ।
ਜੀ ਜੀ ਜੀ
ਪਰ ਇਹ ਗੱਲ ਉਹਨਾਂ ਨੇ ਅੱਜ ਫੇਰ ਨਹੀਂ ਟਲੇ ਆਪਣੀ ਗੱਲ ਤੋਂ। ਉਹਨਾਂ ਨੇ ਫੇਰ ਇਹ ਕਿਹਾ ਕਿ ਦੇਖੋ ਜਿਹੜਾ ਸਿੰਧੂ ਜਲ ਸਮਝੌਤਾ ਪਾਕਿਸਤਾਨ ਨਾਲ ਸੀ ਜਿਹੜਾ ਰੱਦ ਕਰ ਦਿੱਤਾ ਭਾਰਤ ਵੱਲੋਂ, ਕਹਿੰਦੇ ਕਿਧਰੇ ਫੇਰ ਟਰੰਪ ਕੋਈ ਇਹੋ ਜਿਹਾ ਟਵੀਟ ਨਾ ਕਰ ਦੇ ਕਿ ਸੰਧੀ ਲਾਗੂ ਰਹੇਗੀ, ਫੇਰ ਕਹਿੰਦੇ ਮੁਸ਼ਕਲ ਹੋ ਜਾਏਗਾ।
ਜੀ ਜੀ
ਸੋ ਟਰੰਪ ਦੀ ਗੱਲ ਕਰਕੇ ਦੇਖੋ ਮੁੱਖ ਮੰਤਰੀ ਭਗਵੰਤ ਮਾਨ ਬਗੈਰ ਨਾਂ ਲਿਆਂ ਜਿਹੜਾ ਕੇਂਦਰ ਸਰਕਾਰ, ਪ੍ਰਧਾਨ ਮੰਤਰੀ ਨਰਿੰਦਰ modi ਤੇ ਭਾਜਪਾ ਨੂੰ ਵੀ ਨਿਸ਼ਾਨੇ ਤੇ ਲੈ ਜਾਂਦੇ ਆ ਕਿ ਲੱਗਦਾ ਹੈ ਕਿ ਤੁਸੀਂ ਆਜ਼ਾਦਾਨਾ ਤੌਰ ਤੇ ਫੈਸਲੇ ਨਹੀਂ ਲੈਂਦੇ, ਜੋ ਟਰੰਪ ਕਹਿੰਦਾ ਉਹਦੇ ਮੁਤਾਬਕ ਚੱਲਦੇ ਆ।
ਜੀ ਜੀ
ਸੋ ਜਦੋਂ ਮੁੱਖ ਮੰਤਰੀ ਦਾ ਦਿੱਲੀ ਜਾਣਾ ਇੱਕ ਨਵੀਂ ਸਿਆਸੀ ਸਰਗਰਮੀ ਦਾ ਵਜ੍ਹਾ ਵੀ ਬਣਦੀ ਹੈ। ਜੀ
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਕਰਾਂਗੇ Land Pooling ਨੀਤੀ ਦੀ। Land Pooling ਨੀਤੀ ਨੂੰ ਲੈ ਕੇ ਪੰਜਾਬ ਦੇ ਵਿੱਚ ਬਹੁਤ ਚਰਚਾ ਛਿੜੀ ਹੋਈ ਹੈ, ਵੱਖ-ਵੱਖ ਪਾਰਟੀਆਂ ਵਿਰੋਧ ਕਰ ਰਹੀਆਂ ਨੇ। akalidal ਇਸ ਸਮੇਂ ਪੂਰੀ ਤਰ੍ਹਾਂ ਨਾਲ ਹੀ ਸੜਕਾਂ ਤੇ ਧਰਨੇ ਆ ਜਿਹੜੇ ਉਹ ਜਗ੍ਹਾ ਜਗ੍ਹਾ ਦੇ ਰਹੇ ਨੇ, ਪ੍ਰਦਰਸ਼ਨ ਚੱਲ ਰਹੇ ਨੇ ਜਿਹੜੇ ਆਉਣ ਵਾਲੇ ਦਿਨਾਂ 'ਚ ਵੀ ਚੱਲਦੇ ਰਹਿਣਗੇ। ਪਰ ਗੱਲ ਸਰਕਾਰ ਦੀ ਕਰੀਏ ਤਾਂ ਸਰਕਾਰ ਦੇ ਵੀ ਕੁਝ ਲੀਡਰ ਨੇ ਜਿਹੜੇ ਉਹ ਇਸ ਨੀਤੀ ਤੋਂ ਖੁਸ਼ ਨਹੀਂ ਹੈ। ਬਹੁਤ ਵੱਡੇ ਪੱਧਰ ਦੇ ਉੱਪਰ ਸਰਕਾਰ, ਮੌਜੂਦਾ ਸਰਕਾਰ ਦੇ ਵਿੱਚ ਅਸਤੀਫੇ ਆਉਣਾ ਵੱਡੀ ਗੱਲ ਹੈ। ਸੋ ਬਹੁਤ ਥਾਵਾਂ ਦੇ ਉੱਪਰ ਕਈਆਂ ਬਲਾਕਾਂ ਦੇ ਪ੍ਰਧਾਨ, ਬਹੁਤ ਸਾਰੇ ਲੀਡਰ ਨੇ ਜਿਹੜੇ, ਹਾਲਾਂਕਿ ਕੁਝ ਵੱਡੇ ਲੀਡਰ ਵੀ ਨੇ ਜਿਹੜੇ ਉਹ ਕਿਤੇ ਨਾ ਕਿਤੇ ਇਸ ਤਰ੍ਹਾਂ ਦਾ ਕੋਈ ਕਮੈਂਟ ਜਾਂ ਪੋਸਟ ਪਾ ਦਿੰਦੇ ਨੇ ਜਿਹੜੀ ਬਾਅਦ ਚ ਉਹਨਾਂ ਨੂੰ ਡਿਲੀਟ ਕਰਨੀ ਪੈਂਦੀ ਹੈ Land Pooling policy ਤੇ।
ਜੀ
ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਮੱਤ ਮਿਲ ਨਹੀਂ ਰਹੀ ਆਪਸ 'ਚ?
ਬਿਲਕੁਲ। ਦੇਖੋ, ਗੱਲ ਮਤ ਮਿਲਣ ਦੀ ਨਹੀਂ, ਗੱਲ ਕਿ ਮਤ ਪੰਜਾਬ ਦੀ ਨਹੀਂ ਮਿਲਣੀ ਜਿਹੜੀ ਉਹਨਾਂ ਦੇ ਨਾਲ ਜੇ ਇਸ ਮੁੱਦੇ ਤੇ ਕਾਇਮ ਰਹਿਣਗੇ। ਜਿਹੜਾ ਸਵਾਲ ਇਹ ਹੈ ਕਿ ਪੰਜਾਬ ਜਿਸ ਕਦਰ ਜ਼ਮੀਨ ਨਾਲ ਜੁੜਿਆ ਹੋਇਆ ਹੈ, ਬਹੁਤ ਸਾਰੇ ਪੋਲੀਟੀਕਲ ਪਾਰਟੀਆਂ ਦੇ ਆਗੂ ਹੋਣਗੇ ਜਿਹੜੇ ਕੇਵਲ ਇਸ ਕਰਕੇ ਵਿਰੋਧ ਕਰਦੇ ਕਿ ਹੋ ਸਕਦਾ ਹੈ ਕਿ ਆਪ ਦਾ ਵਿਰੋਧ ਕਰਾਂਗੇ ਤਾਂ ਕੱਲ੍ਹ ਨੂੰ ਅਸੀਂ ਸੱਤਾ 'ਚ ਆ ਸਕਦੇ ਹਾਂ।
ਹੂੰ
ਫਾਰ ਐਗਜ਼ਾਮਪਲ, congress ਪਾਰਟੀ ਵਿਰੋਧ ਕਰ ਰਹੀ ਹੈ ਤਾਂ congress ਪਾਰਟੀ ਦਾ ਜਿਹੜਾ ਵਿਰੋਧ ਹੈ ਕਿਤੇ ਸੱਤਾ ਦੀ ਲਾਲਸਾ ਵੀ ਹੋ ਸਕਦੀ ਹੈ।
ਜੀ
akalidal ਦਾ ਤੁਸੀਂ ਜ਼ਿਕਰ ਕੀਤਾ, akalidal ਭਲਕੇ ਆਪਣੀ ਕੋਰ ਕਮੇਟੀ, ਵੱਖ-ਵੱਖ ਜਥੇਬੰਦੀਆਂ ਦੀ ਮੀਟਿੰਗ ਕਰ ਰਿਹਾ। ਉਹਨਾਂ ਦਾ ਵੀ ਮੁੱਦਾ ਵੱਡਾ ਇਹੀ ਹੈ ਕਿ ਕਿਸ ਕਦਰ ਜਿਹੜਾ Land Pooling policy ਦਾ ਵਿਰੋਧ ਕੀਤਾ ਜਾਵੇ ਔਰ ਉਹਦੇ ਖਿਲਾਫ ਜਿਹੜਾ ਕਿਵੇਂ ਚੱਲਿਆ ਜਾ ਸਕਦਾ ਹੈ।
ਹੂੰ
ਨੀਤੀ ਤੈਅ ਕੀਤੀ ਜਾਏਗੀ, ਕਿਉਂਕਿ ਆਉਣ ਵਾਲੇ ਦਿਨਾਂ 'ਚ ਪਟਿਆਲਾ, ਦੂਜੀਆਂ ਥਾਵਾਂ ਤੇ ਧਰਨੇ akalidal ਵੱਲੋਂ ਦਿੱਤੇ ਜਾਣਗੇ, congress ਵੀ ਕਰ ਰਹੀ ਹੈ। ਇਹਦੇ ਨਾਲ ਇਸ ਵਾਰ ਜਿਹੜੀ ਨਵੀਂ ਸਮੱਸਿਆ ਇਹ ਖੜੀ ਹੋਈ ਹੈ, ਜਿਹੜੀ ਆਪਾਂ ਹਾਕਮ ਧਿਰ ਦੀ ਗੱਲ ਕਰਦੇ ਹਾਂ, ਉਹ ਹੈ ਕਿ ਹਾਕਮ ਧਿਰ ਦੇ ਅੰਦਰੋਂ ਵੀ ਆਵਾਜ਼ਾਂ ਉੱਠਣੀਆਂ ਸ਼ੁਰੂ ਹੋ ਗਈਆਂ। ਦੇਖੋ, ਜਿਹੜੀ ਅੰਦਰੋਂ ਆਵਾਜ਼ ਉੱਠੀ ਹੈ, ਕੋਈ ਇਹ ਨਹੀਂ ਕਿ ਵੀ ਆਪ ਦੇ ਅੰਦਰ ਆਪਾਂ ਕਹੀਏ ਬਗਾਵਤ ਦੀ ਗੱਲ ਹੈ।
ਜੀ ਜੀ
ਕਿਧਰੇ ਉਹਨਾਂ ਨੂੰ ਲੱਗਦਾ ਕਿ Land Pooling policy ਜਿਹੜੀ ਹੈਗੀ ਹੈ ਉਹ ਪੰਜਾਬੀਆਂ ਨੂੰ ਸਾਡੇ ਨਾਲੋਂ ਤੋੜ ਰਹੀ ਹੈ, ਨਾਰਾਜ਼ ਕਰ ਰਹੀ ਹੈ। ਇਸ ਕਰਕੇ ਉਹ ਆਪਣੇ ਜਿੰਨਾ ਕੁ ਉਹਨਾਂ ਦਾ ਉਜਰ ਆ, ਜਿੰਨੀ ਕੁ ਵਾਹ ਉਹ ਲਾਉਂਦੇ ਆ। ਹਾਲਾਂਕਿ ਅਜੇ ਹੇਠਲੇ ਪੱਧਰ ਦੇ ਆਗੂਆਂ ਨੇ ਆਪਣੇ ਅਸਤੀਫੇ ਵਗੈਰਾ ਦਿੱਤੇ ਆ, ਕੋਈ ਜ਼ੀਰੇ ਨਾਲ ਸੰਬੰਧਿਤ ਹੈ, ਕੋਈ ਸੰਗਰੂਰ ਨਾਲ ਸੰਬੰਧਿਤ ਹੈ, ਕੋਈ ਮਾਝੇ ਨਾਲ ਸੰਬੰਧਿਤ ਹੈ। ਤਿੰਨ ਚਾਰ ਅਹੁਦੇਦਾਰ ਜਿਹੜੇ ਹੈਗੇ ਮੁੱਖ ਮੰਤਰੀ ਦਫ਼ਤਰ ਦੇ ਸਾਬਕਾ ਅਹੁਦੇਦਾਰ ਰਹੇ ਆ।
ਜੀ ਜੀ
ਹਾਲਾਂਕਿ ਉਹਨਾਂ ਬਾਰੇ ਕਈਆਂ ਵਾਰ ਇਹ ਵੀ ਕਿਹਾ ਜਾ ਰਿਹਾ ਆਪ ਵੱਲੋਂ ਕਿ ਜੀ ਕਾਫੀ ਸਮਾਂ ਪਹਿਲਾਂ ਉਹ ਤਾਂ ਪਾਰਟੀ ਤੋਂ ਪਿੱਛੇ ਹਟ ਗਏ ਸੀ, ਹੁਣ ਕਿ ਉਹਨਾਂ ਦਾ ਲੈਣਾ ਦੇਣਾ ਨਹੀਂ।
ਪਰ ਇਹ ਤਾਂ ਪਾਰਟੀਆਂ ਦੇ ਅੰਦਰ ਹੁੰਦਾ ਹੀ ਹੈ। ਇਹ ਜ਼ਰੂਰ ਹੈ ਕਿ ਆਪ ਦੇ ਅੰਦਰੋਂ ਵੀ ਇਹ ਆਵਾਜ਼ ਉੱਠਣੀ ਸ਼ੁਰੂ ਹੋ ਗਈ ਹੈ ਕਿ Land Pooling ਪਾਲਿਸੀ ਨੂੰ ਜੇ ਲਾਗੂ ਕੀਤਾ ਜਾਏਗਾ ਤਾਂ ਇਹ ਵੀ ਆਪ ਦੇ ਹਿੱਤ ਵਿੱਚ ਨਹੀਂ ਹੈ। ਇੱਕ ਹੋਰ ਬੜਾ ਦਿਲਚਸਪ ਸੁਝਾਅ ਆ ਰਿਹਾ ਹੈ, ਉਹ ਵੀ ਆਪ ਦੇ ਅੰਦਰੋਂ ਜਿਹੜੇ ਕੋਈ ਜਾਣਕਾਰ ਜਾਂ ਅਣਅਧਿਕਾਰਤ ਤੌਰ ਤੇ ਗੱਲ ਕਰਦੇ ਆ, ਕਹਿੰਦੇ ਦੇਖੋ ਜੀ, ਜਿੱਦਾਂ ਜਿਹੜਾ ਬੇਅਦਬੀ ਦੇ ਮਾਮਲੇ ਤੇ ਕਮੇਟੀ ਬਣੀ ਹੈ ਔਰ ਉਹਨੂੰ ਛੇ ਮਹੀਨੇ ਦਾ ਸਮਾਂ ਦਿੱਤਾ ਗਿਆ ਕਿ ਤੁਸੀਂ ਇਹਦੀ ਪੁਨਰਛਾਣ ਕਰੋ, ਕਿੱਦਾਂ ਦਾ ਨਵਾਂ ਕਾਨੂੰਨ ਆਉਣਾ ਚਾਹੀਦਾ, ਕਿੱਦਾਂ ਦਾ ਬਿੱਲ ਹੋਣਾ ਚਾਹੀਦਾ, ਕਿੱਦਾਂ ਦੀ ਸਖਤੀ ਹੋਣੀ ਚਾਹੀਦੀ, ਨਹੀਂ ਹੋਣੀ ਚਾਹੀਦੀ ਬੇਅਦਬੀ ਦੇ ਮੁੱਦੇ ਤੇ, ਉਹਦਾ ਘੇਰਾ ਕੀ ਹੋਣਾ ਚਾਹੀਦਾ।
ਜੀ ਜੀ ਹੂੰ ਹੂੰ
ਕਹਿੰਦੇ ਇਸੇ ਤਰਜ਼ ਤੇ ਕਿਉਂ ਨਹੀਂ Land Pooling ਪਾਲਿਸੀ ਵੀ ਕੋਈ ਜਿਹੜੇ ਮਾਹਰਾਂ ਦੀ ਕਮੇਟੀ ਕਹਿ ਲਈਏ ਜਾਂ ਵਿਧਾਇਕਾਂ ਦੀ ਕਮੇਟੀ ਬਣਾ ਦਿੱਤੀ ਜਾਵੇ, ਜਿਹੜੀ ਸਾਰੇ ਮਾਮਲੇ ਦੀ ਪੁਨਰਛਾਣ ਕਰੇ ਕਿ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ। ਕਿਉਂਕਿ ਇੱਕ ਗੱਲ ਤਾਂ ਹੁੰਦੀ ਹੈ, ਜਦੋਂ ਕਮੇਟੀ ਦੇ ਹਵਾਲੇ ਕੋਈ ਬਿੱਲ ਕਹਿ ਲਓ ਚਲਿਆ ਜਾਏਗਾ ਤਾਂ ਕੁਝ ਸਮੇਂ ਲਈ ਤਾਂ ਠੰਡੇ ਬਸਤੇ 'ਚ ਪੈ ਹੀ ਜਾਂਦਾ ਨਾ, ਮੁੜ ਕੇ ਹੱਲ ਕੱਢਿਆ ਜਾ ਸਕਦਾ, ਕੀ ਹੱਲ ਨਿਕਲਦਾ ਕੀ ਨਹੀਂ ਨਿਕਲਦਾ। ਹੁਣ ਪਰ ਫੌਰੀ ਤੌਰ ਤੇ ਜਿਹੜਾ ਇਸ ਵੇਲੇ ਵੱਡਾ ਸਵਾਲ ਬਣਿਆ Land Pooling ਪਾਲਿਸੀ ਨੂੰ ਲਾਗੂ ਕਰਨ ਦਾ, ਸਰਕਾਰ ਹਾਲਾਂਕਿ ਬਾਰ-ਬਾਰ ਇਹ ਗੱਲ ਕਹਿ ਰਹੀ ਹੈ ਕਿ ਕਿਸਾਨਾਂ ਦੇ ਹਿੱਤ ਵਿੱਚ ਹੈ, ਜ਼ਬਰਦਸਤੀ ਜ਼ਮੀਨ ਲਈ ਜਾਏਗੀ, ਕਿਸਾਨਾਂ ਦੀ ਸਹਿਮਤੀ ਨਾਲ ਜ਼ਮੀਨਾਂ ਲਈਆਂ ਜਾਣਗੀਆਂ, ਪਰ ਪਾਰਟੀ ਦੇ ਅੰਦਰੋਂ ਵੀ ਇਦਾਂ ਦੇ ਸੁਝਾਅ ਆ ਰਹੇ ਆ ਕਿ ਟਕਰਾਅ ਤੋਂ ਬਚਿਆ ਜਾਵੇ।
ਜੀ ਜੀ
ਜਿੱਥੋਂ ਕਿਸਾਨ ਜਥੇਬੰਦੀਆਂ ਦਾ ਸਵਾਲ ਹੈ, ਉਹਨਾਂ ਦੀ ਗੱਲ ਆਪਾਂ ਕਰੇ ਬਗੈਰ ਅੱਗੇ ਨਹੀਂ ਜਾਵਾਂਗੇ, ਕਿਉਂਕਿ ਸਭ ਤੋਂ ਵੱਡਾ ਮੁੱਦਾ ਤਾਂ ਕਿਸਾਨਾਂ ਦਾ ਹੀ ਹੈ। ਪੋਲੀਟੀਕਲ ਪਾਰਟੀਆਂ ਲੜ ਰਹੀਆਂ, ਲੜਦੀਆਂ ਜ਼ਰੂਰ ਆ, ਪਰ ਲੜਦੀਆਂ ਇਹ ਹੈ ਕਿ ਜੇ ਲੜਾਈ ਲੜਾਂਗੇ ਤਾਂ ਸ਼ਾਇਦ ਇਲੈਕਸ਼ਨ ਵੇਲੇ ਸਤਾਈ ਨੇੜੇ ਆ ਨਾ, ਚਾਰ ਵੋਟਾਂ ਵੱਧ ਮਿਲ ਜਾਣਗੀਆਂ। ਪਰ ਕਿਸਾਨ ਦਾ ਆਪਾਂ ਜਾਣਦੇ ਹਾਂ, ਉਹ ਤਾਂ ਉਹੀ ਕਰਜ਼ੇ ਹੇਠਾਂ ਦੱਬੇ ਹੋਏ ਆ।
ਜੀ ਜੀ
ਪੰਜਾਬੀ ਜਿਹਨੂੰ ਕਹਿੰਦੇ ਉਹੀ ਵਾਂਹ ਤੇ ਉਹੀ ਕੁਹਾੜੀ, ਉਹੀ ਹਾਲ ਰਹਿੰਦਾ ਉਹਨਾਂ ਦਾ। ਉਹ ਲੜਾਈ ਲੜ ਰਹੇ ਆਪਣੇ ਜ਼ਮੀਨਾਂ ਬਚਾਉਣ ਦੇ ਲਈ। ਔਰ ਦੇਖੋ ਜਥੇਬੰਦੀਆਂ 'ਚ ਕਈ ਮਤਭੇਦ ਹੋਣਗੇ। ਹੁਣ ਇੱਕ ਦਿਨ ਪਹਿਲਾਂ ਮੈਂ ਸੁਣ ਰਿਹਾ ਸੀ ਜਗਜੀਤ ਸਿੰਘ ਡੱਲੇਵਾਲ ਆਪਣੇ ਆਗੂਆਂ ਨਾਲ ਮੀਟਿੰਗ ਕਰਕੇ ਕਹਿ ਰਿਹਾ ਕਿ ਅਸੀਂ Land Pooling ਪਾਲਿਸੀ ਦਾ ਡਟ ਕੇ ਵਿਰੋਧ ਕਰਾਂਗੇ। ਇੱਦਾਂ ਹੀ ਜੋਗਿੰਦਰ ਸਿੰਘ ਉਗਰਾਹਾਂ ਦੀ ਜਥੇਬੰਦੀ ਹੈ, ਉਹ ਕਹਿ ਚੁੱਕੀ ਹੈ, ਸਰਵਣ ਸਿੰਘ ਪੰਧੇਰ ਕਹਿ ਚੁੱਕਾ ਹੈ, ਸੰਯੁਕਤ ਕਿਸਾਨ ਮੋਰਚਾ ਕਹਿ ਚੁੱਕਾ ਹੈ।
ਜੀ ਜੀ ਸਿੱਧੂ ਸਾਹਿਬ।
ਜਾਣੀ ਕੋਈ ਜਥੇਬੰਦੀ ਬਚੀ ਨਹੀਂ ਜਿਹਨੂੰ ਆਪਾਂ ਕਹਿ ਸਕੀਏ, ਇੱਕ ਵੀ ਜਥੇਬੰਦੀ ਆਪਾਂ ਨਾਂ ਦੇ ਤੌਰ ਤੇ ਕਹਿ ਨਹੀਂ ਸਕਦੇ ਕਿ ਜਿਹੜੀ ਇਸ ਪੂਲਿੰਗ ਪਾਲਿਸੀ ਦੇ ਹੱਕ 'ਚ ਹੋਵੇ। ਇਹੀ ਵਜ੍ਹਾ ਹੈ ਕਿ ਜਦੋਂ ਇਹਦੇ ਬਾਰੇ ਗੱਲਾਂ ਆ ਰਹੀਆਂ ਨਾ Land Pooling ਪਾਲਿਸੀ ਦੇ ਉੱਤੇ, ਮੈਂ ਦੇਖ ਰਿਹਾ ਸੀਗਾ ਹਾਕਮ ਧਿਰ ਦੇ ਕੁਝ ਆਗੂਆਂ ਦੇ ਅਣਅਧਿਕਾਰਤ ਤੌਰ ਤੇ ਕਮੈਂਟਸ ਇਹ ਵੀ ਆ ਰਹੇ ਆ ਕਿ ਜੀ ਅਸੀਂ ਤਾਂ ਸਿੱਧੇ ਤੌਰ ਤੇ ਕਿਸਾਨਾਂ ਨਾਲ ਗੱਲ ਕਰਦੇ ਹਾਂ, ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਕਰਨ ਦੀ ਲੋੜ ਨਹੀਂ, ਕਿਉਂਕਿ ਕਿਸਾਨ ਜਥੇਬੰਦੀਆਂ ਨੇ ਤਾਂ ਇਹ ਕਹਿਣਾ ਕਿ ਬਈ ਇਹਨੂੰ ਲਾਗੂ ਨਾ ਕਰੋ।
ਜੀ ਜੀ।
ਸੋ ਸਰਕਾਰ ਦੀ ਇੰਨੀ ਵੀ ਹਿਮਾਕਤ ਨਹੀਂ, ਇੰਨੀ ਵੀ ਹਿੰਮਤ ਨਹੀਂ ਪੈ ਰਹੀ ਕਿ ਇਸ ਮੁੱਦੇ ਦੇ ਕਿਸਾਨ ਜਥੇਬੰਦੀਆਂ ਨੂੰ ਬੁਲਾ ਕੇ ਗੱਲ ਹੀ ਕਰ ਲਈ ਜਾਵੇ ਕਿ ਵੀ ਤੁਸੀਂ ਕਿਉਂ ਵਿਰੋਧ ਕਰ ਰਹੇ ਹੋ। ਉਹ ਕਹਿੰਦੇ ਜੀ ਜਿਹੜੇ ਕਿਸਾਨਾਂ ਨੇ ਜ਼ਮੀਨ ਦੇਣੀ ਹੈ, ਸਾਡੀ ਤਾਂ ਸਿੱਧੀ ਗੱਲ ਆ, ਉਹਨਾਂ ਨਾਲ ਅਸੀਂ ਕਿਉਂ ਕਰੀਏ ਇਹਨਾਂ ਨਾਲ ਗੱਲ। ਜੀ
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ, ਜਿਸ ਵਿੱਚ ਹਰਜੋਤ ਬੈਂਸ ਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਸਭ ਤੋਂ ਵੱਡਾ ਵਿਸ਼ਾ ਰਿਹਾ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।